ਰੁਪਈਏ ਦਾ। ਤਾਂ ਫਿਰ ਪਿਤਾ ਨੇ ਕੀ ਇਨਾਮ ਦਿੱਤਾ? ਪਲੰਘ ਵਿਛਾ ਕੇ ਤਾਂ ਨਹੀਂ ਬਿਠਾ ਲਿਆ, ਗਲ 'ਚ ਫੁੱਲਾਂ ਦਾ ਹਾਰ ਤਾਂ ਨਹੀਂ ਪਾਇਆ, ਸ਼ਾਬਾਸ਼ ਤਾਂ ਨਹੀਂ ਦਿੱਤੀ, ਭਰੀ ਸੰਗਤ 'ਚ ਥੱਪੜ ਮਾਰੇ ਕਿ ਨਹੀਂ ਮਾਰੇ? ਮਾਰੇ ਕਿ ਨਹੀਂ ਮਾਰੇ? ਤੁਸੀਂ ਸਾਰੇ ਨੇ ਸੁਣਿਆ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਕਿਆ ਜਵਾਬ ਦਿੱਤਾ? ਉਹਨੇ ਦਿੱਤਾ ਕੋਈ ਜਵਾਬ? ਇਤਿਹਾਸ ਪੜ੍ਹਦੇ ਹੋ ਤੁਸੀਂ ਸਾਰੇ। ਨੀਵੀਂ ਪਾ ਕੇ ਖੜ੍ਹ ਗਏ ਪਿਤਾ ਦੇ ਸਾਹਮਣੇ, ਬੋਲੇ ਤੱਕ ਨਹੀਂ। ਜੇ ਸਾਡੇ ਬੱਚੇ ਵੀ ਅੱਜ ਇਹ ਗੱਲ ਅਪਣਾ ਲੈਣ, ਦੀਵਾਨ ਲਾਇਆ ਦਾ ਫਾਇਦਾ ਕਿ ਦੀਵਾਨ ਵਿੱਚ ਕੀ ਸਿਖਾਉਣਾ ਹੁੰਦਾ। ਜੇ ਸਾਡੇ ਬੱਚੇ ਤੇ ਅੱਜ ਬੀਬੀਆਂ ਵੀ ਨੀਵੀਂ ਪਾ ਕੇ ਖੜ੍ਹ ਜਾਣ, ਤਾਂ ਫਿਰ ਗੱਲ ਈ ਮੁੱਕ ਗਈ, ਘਰੇ ਸਵਰਗ ਬਣ ਗਿਆ। ਜੇ ਅੱਜ ਅਸੀਂ ਬੀਬੀ ਮੁਮਤਾਜ਼ ਜੀ ਦੇ ਦਰਸ਼ਨ ਕਰਨ ਜਾਂਦੇ ਹਾਂ, ਪਰਿਵਾਰ ਛੋੜਾ ਸਾਹਿਬ ਦਰਸ਼ਨ ਕਰਨ ਜਾਂਦੇ ਆ, ਪਰਿਵਾਰ ਛੋੜਾ ਮਹਾਰਾਜ ਇੱਕ ਬਹੁਤ ਵੱਡੀ ਗੱਲ ਛੱਡ ਗਏ ਵੀ ਜੋ ਦੁਨੀਆ ਦਾ ਮਰਜ਼ੀ ਹੋ ਜਾਵੇ, ਮਹਾਰਾਜ ਦੇ ਸਿੰਘ ਵੀ ਸ਼ਹੀਦ ਹੋ ਗਏ, ਮਹਾਰਾਜ ਦਾ ਉੱਥੇ ਪਰਿਵਾਰ ਵੀ ਵਿਛੜਿਆ, ਮੀਂਹ ਵੀ ਪੈਂਦਾ ਸੀ, ਸਭ ਕੁਝ ਕੱਕਰ ਚੱਲਦਾ ਸੀ। ਪਿੱਛੇ ਆਹੀ 20 ਤਰੀਕ ਨੂੰ ਆਪਾਂ ਪਿੱਛੇ ਸਾਰੀ ਰਾਤ ਦੀਵਾਨ ਲੱਗਿਆ ਉੱਥੇ, ਮਹੀਨਾ ਹੋ ਗਿਆ, ਪਰ ਮਹਾਰਾਜ ਨੇ ਨਿਤਨੇਮ ਨਹੀਂ ਛੱਡਿਆ। ਛੱਡਿਆ ਨਿਤਨੇਮ ਮਹਾਰਾਜ ਨੇ? ਸਿੰਘ ਵੀ ਸ਼ਹੀਦ ਹੋ ਗਏ। ਜੇ ਮਹਾਰਾਜ ਛੱਡ ਦਿੰਦੇ, ਅਸੀਂ ਤਾਂ ਰੋਜ਼ੇ ਛੱਡਦੇ ਗੱਲ ਤੇ ਸਾਨੂੰ ਵਿਆਹ ਹੈ, ਸਾਨੂੰ ਫਲਾਣਾ ਢਿਮਕਾ। ਦੂਸਰੀ ਘਟਨਾ ਸਾਡੇ ਇਲਾਕੇ 'ਚ ਵਾਪਰੀ, ਜਿਹੜੀ ਬੀਬੀਆਂ ਵਾਸਤੇ ਬੜੀ ਮਹੱਤਤਾ ਰੱਖਦੀ। ਬੀਬੀ ਮੁਮਤਾਜ਼ ਜੀ ਨੇ ਕੋਈ 131 ਸਾਲ ਕਹਿੰਦੇ, 136 ਸਾਲ ਕਹਿੰਦਾ, ਉਦੋਂ ਬੀਬੀ ਮੁਮਤਾਜ਼ ਜੀ ਤਕਰੀਬਨ 16 ਸਾਲ ਦੇ ਲਗਭਗ ਸੀ, ਜਦੋਂ ਮਲਕਪੁਰ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਫੱਟੜ ਹੋ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨਾਲ ਘੋੜੇ ਤੇ ਚੱਕ ਕੇ ਲਿਆਏ। ਘੋੜੇ ਤੇ ਚੱਕਣ ਕਰਕੇ ਜਦੋਂ ਲਿਆਏ ਉੱਥੇ ਲੜਾਈ ਵਿੱਚੋਂ, ਖੂਨ ਘੋੜੇ ਤੇ ਹਥੌੜਿਆਂ ਦੇ ਨਾਲ ਛਣਕ ਛਣਕ ਕੇ ਖੂਨ ਚੋ ਗਿਆ ਸਾਰਾ। ਕਿਲ੍ਹੇ ਵਿੱਚ ਲਿਆਏ ਨਿਹੰਗ ਖਾਂ ਦੇ ਵਿੱਚ। ਨਿਹੰਗ ਖਾਂ ਦੇ ਕਿਲ੍ਹੇ ਦੇ ਵਿੱਚੋਂ ਕਮਰਾ ਅਜੇ ਵੀ ਹੈਗਾ, ਬਹੁਤੇ ਨੇ ਨਹੀਂ ਦੇਖਿਆ ਹੋਣਾ, ਦੇਖ ਲਿਓ। ਉੱਥੇ ਬੀਬੀ ਮੁਮਤਾਜ਼ ਜੀ ਭਾਈ ਬਚਿੱਤਰ ਸਿੰਘ ਦੀ ਸੇਵਾ ਲੱਗ ਗਏ ਕਰਨ।
ਤੇ ਉਹ ਸਾਡੇ ਮਹਾਂਪੁਰਖ ਆ ਸੰਤ ਬਾਬਾ ਮਸਤ ਬਾਬਾ ਭਗਤ ਸਿੰਘ ਜੀ ਤੇ ਸੰਤ ਬਾਬਾ ਰਤਨ ਸਿੰਘ ਜੀ, ਜਿਨ੍ਹਾਂ ਦੀਆਂ ਤਸਵੀਰਾਂ ਲੱਗੀਆਂ। ਇਹਨਾਂ ਨੇ ਡੇਰਾ ਜਿਹੜਾ ਇਹ ਆਬਾਦ ਕੀਤਾ ਜੀ। ਸੋ ਜਿਹੜਾ ਵੀ ਇਹਨਾਂ ਨੇ ਬਹੁਤ ਆਪਣੀ ਜ਼ਿੰਦਗੀ ਦੇ ਵਿੱਚ ਘਾਲਣਾ ਘਾਲੀ ਆ ਤੇ ਬਹੁਤ ਤਪੱਸਿਆ ਇਹਨਾਂ ਦੀ ਸਾਧੂਆਂ ਦੀ, ਸੇ ਇਹਨਾਂ ਦੀ ਬਦੌਲਤ ਇਹ ਲੰਗਰ ਚੱਲ ਰਹੇ ਨੇ ਅੱਜ। ਲੰਗਰ ਦੇ ਦਰਸ਼ਨ ਕਰਾਓ ਬਾਬਾ ਜੀ। ਆ ਜਾਓ ਜੀ। ਤੇ ਬਾਬਾ ਜੀ, ਅੱਗੇ ਹੈਗੀ ਹੈ ਰਸੋਈ ਜੀ ਇਹ, ਜਿਹਨੂੰ ਆਪਾਂ ਰਸੋਈ ਕਹਿੰਦੇ, ਇਹ ਰਸੋਈ, ਇੱਥੇ ਖਾਣਾ ਤਿਆਰ ਹੁੰਦਾ ਬਾਬਾ ਜੀ। ਇਹ ਗੋਬਰ ਗੈਸ ਦੇ ਨਾਲ ਚੱਲਦੇ ਆ ਇਹ ਚੁੱਲ੍ਹੇ ਜਿਹੜੇ ਗੋਬਰ ਗੈਸ ਦੇ ਨਾਲ, ਮਤਲਬ ਦੁੱਧ ਜੋ ਵੀ ਹੈ, ਚਾਹ ਪ੍ਰਸ਼ਾਦਾ, ਮਤਲਬ ਸਬਜ਼ੀਆਂ ਇੱਥੇ ਤਿਆਰ ਹੁੰਦੀਆਂ ਜੀ। ਤੇ ਇੱਧਰ ਬਰਤਨ ਧੋਣ ਨੂੰ ਰੱਖਿਆ ਜੀ। ਉਸ ਤੋਂ ਬਾਅਦ ਅੱਗੇ ਬਾਬਾ ਜੀ ਇਹ ਫਰਿੱਜ ਰੱਖੇ ਹੋਏ ਆ, ਮਤਲਬ ਜਿਨ੍ਹਾਂ ਨੂੰ ਸਟੋਰ ਕਰਦੇ ਆ, ਮਤਲਬ ਦੁੱਧ ਵਗੈਰਾ, ਦਹੀਂ ਰੱਖਦੇ ਆ। ਤੇ ਉਸ ਤੋਂ ਬਾਬਾ ਜੀ ਆਂਦੇ ਉਰੇ ਦੁੱਧ ਰਿੜਕਿਆ ਜਾਂਦਾ ਜੀ। ਇਸ ਜਗ੍ਹਾ ਦੁੱਧ ਰਿੜਕਿਆ ਜਾਂਦਾ, ਉਰੇ ਦੁੱਧ ਰਿੜਕ ਕੇ ਜੀ ਮੱਖਣ ਕੱਢ ਕੇ ਸੰਗਤਾਂ ਨੂੰ ਲੱਸੀ ਰੋਜ਼ ਦੀ ਰੋਜ਼ ਤਾਜ਼ੀ ਲੱਸੀ ਪਿਲਾਈ ਜਾਂਦੀ ਆ। ਤੇ ਇਹਨਾਂ ਬਰਤਨਾਂ ਦੇ ਵਿੱਚ, ਤਾਂਬੇ ਦੇ ਵਿੱਚ ਇਹ ਜਿਹੜੇ ਲੱਸੀ ਰਿੜਕੀ ਜਾਂਦੀ ਆ ਜੀ।
ਤੇ ਅੱਗੇ ਬਾਬਾ ਜੀ ਆ ਜਾਓ। ਅੱਗੇ ਹੈਗਾ ਜੀ ਜਿਹੜਾ ਇਹ ਮਹਾਂਪੁਰਖਾਂ ਵੱਲੋਂ ਜਿਹੜਾ ਮਤਲਬ ਖੂਹ ਆ ਜੀ, ਇਹ ਲਾਇਆ ਗਿਆ ਸੀ। ਤੇ ਇਹ 1900 ਮੇਰੇ ਖਿਆਲ 65 ਪੂੰਟ ਦੇ ਵਿੱਚ ਖੂਹ ਲੱਗਿਆ ਜੀ ਇਹ। ਹੁਣ ਤਾਂ ਟਿੰਡਾਂ ਮਤਲਬ ਇਹਨਾਂ ਦੇ ਗਲ ਗਈਆਂ ਜੀ ਲੋਹਾ। ਤੇ ਮਤਲਬ ਅਸੀਂ ਜਦੋਂ ਉਰੇ ਆਉਂਦੇ ਹੁੰਦੇ ਸੀ, ਇਹ ਐਦਾਂ ਸੀ, ਇਹਨੂੰ ਪਾਣੀ ਨੂੰ ਐਂ ਐਦਾਂ ਹੱਥ ਲੱਗਦਾ ਸੀ, ਮਤਲਬ ਇੰਨਾ ਪਾਣੀ ਨੇੜੇ ਹੁੰਦਾ ਸੀ ਵਾਟਰ ਲੈਵਲ। ਹੁਣ ਬਹੁਤ ਦੂਰ ਚਲੇ ਗਏ ਵਾਟਰ ਲੈਵਲ ਤੇ ਹੁਣ ਪਾਣੀ ਘੱਟ ਆ ਇਹਨਾਂ ਦੇ ਵਿੱਚ। ਇਹ ਹੈਗਾ ਜੀ ਖੂਹ ਬਾਬੇ ਮਸਤਾਂ ਦਾ। ਉਹਨਾਂ ਦੇ ਨਾਲ ਡੋਲ ਦੇ ਨਾਲ ਪਹਿਲਾਂ ਪਾਣੀ ਕੱਢਦੇ ਹੁੰਦੇ ਸੀ ਬਾਬੇ ਮਸਤ। ਤੇ ਉਹ ਡੋਲ ਬਾਬੇ ਸੰਤ ਮਸਤ ਬਾਬਾ ਭਗਤ ਸਿੰਘ ਜੀ, ਉਹਨਾਂ ਦੇ ਚਰਨ ਛੋਹ ਪ੍ਰਾਪਤ ਆ ਜੀ ਇਹ ਡੋਲ। ਚਲੋ ਬਾਬਾ ਜੀ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਗਤਾਂ ਅੱਜ ਨਿਊਜ਼ ਚੈਨਲ ਵਾਲੇ ਜੋ ਵੀ ਆਏ ਆ ਪੱਤਰਕਾਰ ਵੀਰ, ਇਹਨਾਂ ਦਾ ਇਹ ਪ੍ਰੋਗਰਾਮ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਵੱਲੋਂ ਤੇ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਬਾਬਾ ਜੀ, ਅੱਜ ਜੋ ਆ ਇਹ ਗੁਰੂ ਘਰ ਦੀ ਜੋ ਮਰਿਆਦਾ ਏ, ਮਤਲਬ ਦੇਸੀ ਘੀ ਦੇ ਵਿੱਚ ਸਾਰਾ ਲੰਗਰ ਤਿਆਰ ਹੁੰਦਾ ਏ। ਤੇ ਮਹਾਂਪੁਰਖਾਂ ਵੱਲੋਂ ਵੀ ਬੇਨਤੀ ਆ, ਅਖੰਡ ਪਾਠ ਸਾਹਿਬ 14 ਤਰੀਕ ਤੋਂ ਆਰੰਭ ਹੋਏ ਜੇ ਤੇ ਉਸ ਤੋਂ ਬਾਅਦ ਜੋ ਵੀ ਇੱਥੇ ਗੁਰੂ ਘਰ ਦੀ ਆ, ਮਤਲਬ ਚੱਕੀ ਲੱਗੀ ਵੀ ਆ ਤੇ ਖੂਹ ਲੱਗਿਆ ਹੋਇਆ ਏ, ਇਹ ਮਹਾਂਪੁਰਖਾਂ ਨੇ ਆਪਣੇ ਹੱਥੀਂ ਤਿਆਰ ਕਰਿਆ ਹੋਇਆ ਜੀ। ਸੋ ਅੱਗੇ ਮੈਂ ਤੁਹਾਨੂੰ ਲੰਗਰ ਦੇ ਵਿੱਚ ਦਿਖਾਉਂਦਾ, ਜਿਹੜਾ ਬਾਹਰ ਲੰਗਰ ਵੱਡਾ ਲੱਗਿਆ ਹੋਇਆ, ਉੱਥੇ ਲੰਗਰ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਫਿਰ ਮਤਲਬ ਰੈਗੂਲਰ ਡੇਲੀ ਦੇ ਲੰਗਰ ਦੇ ਵਾਸਤੇ ਲੋਅ ਚੱਲਦੀ ਆ, ਇਹ ਡੇਲੀ ਦੇ ਲੰਗਰ ਵਾਸਤੇ ਆ ਜੀ। ਇਹ ਰੋਜ਼ ਦੀ ਰੋਜ਼ ਉਰੇ ਪ੍ਰਸ਼ਾਦਾ ਤਿਆਰ ਹੁੰਦਾ, ਦੇਸੀ ਘੀ ਦੇ ਵਿੱਚ ਚੋਪੜਿਆ ਜਾਂਦਾ ਜੀ। ਤੇ ਆਹ ਦੇਖੋ ਜੀ, ਬੀਬੀਆਂ ਲੱਗੀਆਂ ਵਾ ਸੇਵਾ ਕਰਨ ਸਾਰੀਆਂ, ਤਨ ਮਨ ਧਨ ਦੇ ਨਾਲ ਸਾਰੇ ਸੇਵਾ ਕਰਦੇ ਨੇ। ਬਾਕੀ ਮਹਾਂਪੁਰਖਾਂ ਵੱਲੋਂ ਸਾਰਿਆਂ ਦਾ ਧੰਨਵਾਦ ਇਹਨਾਂ ਦਾ। ਬਰਤਨ ਆ ਇੱਥੇ ਧੋ ਕੇ ਮਤਲਬ ਸਾਰੇ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਇੱਥੇ ਰੱਖੇ ਜਾਂਦੇ ਆ। ਫਿਰ ਜਿਹੜੀ ਆਉਂਦੀ ਆ ਸੰਗਤ, ਉਹ ਬਰਤਨ ਲੈ ਕੇ ਕਤਾਰਾਂ ਦੇ ਵਿੱਚ ਬੈਠ ਕੇ ਉਹ ਪ੍ਰਸ਼ਾਦਾ ਛਕਦੀ ਆ ਸਾਰੀ ਸੰਗਤ। ਜਿੰਨੇ ਸਾਡੇ ਇਲਾਕੇ ਦੇ ਨੌਜਵਾਨ ਵੀਰ ਆ, ਇਹ ਸਾਰੇ ਇਸ ਸਮਾਗਮ ਦੇ ਵਿੱਚ ਤਨ ਮਨ ਧਨ ਦੇ ਨਾਲ ਸਾਰੇ ਸੇਵਾ ਕਰਦੇ ਆ। ਸੋ ਮਹਾਂਪੁਰਖਾਂ ਵੱਲੋਂ ਇਹਨਾਂ ਸਾਰਾ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜਾ ਘਰੋਂ ਦੁੱਧ ਇਕੱਠਾ ਹੋ ਕੇ ਆਉਂਦਾ ਘਰਾਂ ਦੇ ਵਿੱਚੋਂ, ਉਹ ਉਰੇ ਆ ਕੇ ਇਕੱਠਾ ਹੁੰਦਾ ਤੇ ਉਹਨਾਂ ਨੂੰ ਬੂੰਦੀ ਦਾ ਪ੍ਰਸ਼ਾਦ ਤੇ ਪਕੌੜਿਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ ਬਕਾਇਦਾ ਤੌਰ ਤੇ। ਤੇ ਸਾਰੀਆਂ ਸੰਗਤਾਂ ਨੇ ਮਤਲਬ ਦੁੱਧ ਦੀ ਬਹੁਤ ਹੀ ਸੇਵਾ ਤਨ ਮਨ ਨਾਲ ਕਰਦੇ ਆ। ਮਤਲਬ ਜਿੰਨਾ ਘਰਾਂ 'ਚ ਦੁੱਧ ਹੁੰਦਾ ਵੱਧ ਤੋਂ ਵੱਧ, ਮਤਲਬ ਉਹ ਗੁਰੂ ਘਰ ਪੁੱਜਦਾ ਕਰਦੇ ਆ। ਇਹ ਸਾਡੇ ਸੇਵਾਦਾਰ ਆ, ਸਾਰੇ ਸੀਨੀਅਰ ਸਿਟੀਜ਼ਨ ਆ, ਇਹ ਸਾਰੇ ਮਤਲਬ ਤਨ ਮਨ ਨਾਲ ਸੇਵਾ ਕਰਦੇ ਆ। ਆਜੋ ਬਾਬਾ ਜੀ। ਇਹ ਬਾਬਾ ਜੀ ਲੰਗਰ ਜਿਹੜੇ ਬਣ ਕੇ ਆਏ ਤਿਆਰ ਹੋ ਚੁੱਕੇ ਆ। ਸਬਜ਼ੀਆਂ ਬਣ ਗਈਆਂ ਬਾਬਾ ਜੀ, ਖੀਰ ਬਣ ਗਈ ਆ, ਇਹਨਾਂ ਪਤੀਲਿਆਂ ਦੇ ਵਿੱਚ ਖੀਰ ਆ। ਤੇ ਆਹ ਦੇਖੋ ਖੀਰ ਕਾਜੂ ਬਦਾਮ ਪਾ ਕੇ ਐਨ ਵਧੀਆ ਤਰੀਕੇ ਦੇ ਨਾਲ ਮਤਲਬ ਜਿਹੜੀ ਖੀਰ ਆ ਤਿਆਰ ਕੀਤੀ ਗਈ ਬਾਬਾ ਜੀ। ਉਸ ਤੋਂ ਬਾਅਦ ਅੱਗੇ ਹੈਗੀਆਂ ਸਬਜ਼ੀਆਂ ਜੀ, ਸਬਜ਼ੀਆਂ, ਦਾਲ ਸਬਜ਼ੀਆਂ ਬਾਬਾ ਜੀ ਸਾਰੀਆਂ ਤਿਆਰ ਆ। ਤੇ ਆਹ ਦੇਖੋ ਬਾਬਾ ਜੀ, ਲੰਗਰ ਤਿਆਰ ਆ। ਦੇਸੀ ਘੀ ਦੇ ਵਿੱਚ ਦਾਲ ਨੂੰ ਐਨ ਚੰਗੀ ਤਰ੍ਹਾਂ ਫਰਾਈ ਕੀਤਾ ਜਾਂਦਾ। ਉਸ ਤੋਂ ਬਾਅਦ ਅੱਗੇ ਬਾਬਾ ਜੀ ਇੱਕ ਸਬਜ਼ੀ ਮਟਰ ਪਨੀਰ ਆ ਜੀ। ਇਹ ਪਨੀਰ ਦੀ ਸਬਜ਼ੀ ਬਕਾਇਦਾ ਤੌਰ ਤੇ ਮਤਲਬ ਸੰਗਤਾਂ ਦੇ ਛਕਣ ਦੇ ਵਾਸਤੇ ਬਣਾਈ ਜਾਂਦੀ ਜੀ। ਉਸ ਤੋਂ ਬਾਅਦ ਵੈਜ ਬਣਾਈ ਵੀ ਜੀ, ਵੈਜ, ਮਿਕਸ ਵੈਜ, ਗਾਜਰ, ਗੋਭੀ, ਮਟਰ, ਆਲੂ, ਇਹ ਬਣਾਏ ਜਾਂਦੇ ਜੀ। ਤੇ